ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਹੋਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ। ਦੱਸ ਦਈਏ ਕਿ ਉਸ ਦੇ ਪਰਿਵਾਰ ਦੇ ਮੈਂਬਰਾਂ ਦੇ ਉੱਤੇ ਜਿਹੜਾ ਕਿ ਲੁੱਕ ਆਊਟ ਨੋਟਿਸ ਜਾਰੀ ਹੋਇਆ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਿਕਰਮ ਮਜੀਠੀਆ ਦਾ ਸਾਲਾ ਗਜਪਤ ਗਰੇਵਾਲ, ਅਦਾਲਤ ਦੇ ਵੱਲੋਂ ਉਸ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ। ਲੁੱਕ ਆਊਟ ਨੋਟਿਸ ਆ ਜਿਹੜਾ ਜਾਰੀ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਬਿਕਰਮ ਮਜੀਠੀਆ ਜਿਹੜਾ ਕਿ ਆਮਦਨ ਤੋਂ ਵੱਧ ਸਰੋਤਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਵਿਜੀਲੈਂਸ ਦੇ ਵੱਲੋਂ, ਤੇ ਹੁਣ ਉਸ ਦੇ ਸਾਲੇ ਦੇ ਉੱਤੇ ਇਲਜ਼ਾਮ ਇਹ ਨੇ ਕਿ ਬਿਕਰਮ ਮਜੀਠੀਆ ਦੀ ਜਿਹੜੀ ਗੈਰ ਕਾਨੂੰਨੀ ਜਾਇਦਾਦ ਆ, ਉਸ ਨੂੰ ਲੁਕਾਉਣ ਦੇ ਵਿੱਚ ਜਿਹੜਾ ਕਿ ਉਸ ਦਾ ਸਾਲਾ ਗਜਪਤ ਗਰੇਵਾਲ ਹਿੱਸੇਦਾਰ ਬਣਦਾ ਸੀ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਅਦਾਲਤ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਉਸ ਦੇ ਸਾਲੇ ਗਜਪਤ ਗਰੇਵਾਲ ਦੀ ਜਿਹੜਾ ਕਿ ਲੁੱਕ ਆਊਟ ਨੋਟਿਸ ਜਾਰੀ ਕਰ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਥੋੜੇ ਦਿਨ ਪਹਿਲਾਂ ਜਿਹੜਾ ਕਿ ਬਿਕਰਮ ਮਜੀਠੀਆ ਦਾ ਇੱਕ ਕਰੀਬੀ ਆ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ, ਅਦਾਲਤ ਦੇ ਵੱਲੋਂ 6 ਦਿਨ ਦਾ ਰਿਮਾਂਡ ਮਿਲਿਆ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਹੋਰ ਕਾਰਵਾਈ ਹੈ ਜਿਹੜੀ ਕੀਤੀ ਗਈ ਹੈ। ਗਜਪਤ ਗਰੇਵਾਲ ਜਿਹੜਾ ਬਿਕਰਮ ਮਜੀਠੀਆ ਦਾ ਸਾਲਾ, ਉਸ ਦੇ ਪ੍ਰਤੀ ਜਿਹੜਾ ਕਿ ਲੁੱਕ ਆਊਟ ਨੋਟਿਸ ਜਾਰੀ ਹੋਇਆ। ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਵਧੀਆਂ ਨੇ। ਗਜਪਤ ਗਰੇਵਾਲ ਦੇ ਖਿਲਾਫ ਐਲਓਸੀ ਹੈ ਜਿਹੜਾ ਜਾਰੀ ਕੀਤਾ ਗਿਆ। ਵਿਜੀਲੈਂਸ ਨੇ ਗਜਪਤ ਗਰੇਵਾਲ ਤੇ ਸ਼ਿਕੰਜਾ ਕੱਸਿਆ ਹੈ। ਗਜਪਤ ਤੇ ਮਜੀਠੀਆ ਦੇ ਗੈਰ ਕਾਨੂੰਨੀ ਜਾਇਦਾਦ ਲੁਕਾਉਣ ਦੇ ਇਲਜ਼ਾਮ ਨੇ ਜਿਹੜੇ ਲੱਗੇ ਨੇ। ਤਾਂ ਗਜਪਤ ਨੂੰ ਪਹਿਲਾਂ ਵੀ ਭੇਜੇ ਗਏ ਵਿਜੀਲੈਂਸ ਦੇ ਨੋਟਿਸ ਦੇ ਵੱਲੋਂ ਉਸ ਦੇ ਉੱਤੇ ਜਿਹੜਾ ਕਿ ਹੁਣ ਉਸ ਦੀਆਂ ਮੁਸ਼ਕਲਾਂ ਵਧੀਆਂ ਨੇ। ਦੱਸ ਦਈਏ ਕਿ ਉਸ ਦੇ ਪ੍ਰਤੀ ਐਲਓਸੀ ਜਿਹੜਾ ਜਾਰੀ ਕੀਤਾ ਗਿਆ। ਬਿਕਰਮ ਮਜੀਠੀਆ ਦੇ ਸਾਲੇ ਗਜਪਤ ਗਰੇਵਾਲ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਵਿਜੀਲੈਂਸ ਨੇ ਗਜਪਤ ਗਰੇਵਾਲ ਦੇ ਉੱਤੇ ਸ਼ਿਕੰਜਾ ਕੱਸਿਆ। ਗਜਪਤ ਦੇ ਮਜੀਠੀਆ ਦੀ ਗੈਰ ਕਾਨੂੰਨੀ ਜਾਇਦਾਦ ਲੁਕਾਉਣ ਦੇ ਜਿਹੜੇ ਇਲਜ਼ਾਮ ਲੱਗੇ ਹੋਏ ਨੇ। ਗਜਪਤ ਨੂੰ ਪਹਿਲਾਂ ਵੀ ਭੇਜੇ ਗਏ ਨੇ ਵਿਜੀਲੈਂਸ ਦੇ ਵੱਲੋਂ ਕਈ ਨੋਟਿਸ, ਪਰ ਹੁਣ ਜਿਹੜੀਆਂ ਉਸ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੁਆਰਾ ਜਿਹੜਾ ਕਿ ਇੱਕ ਕਰੀਬੀ ਸਾਥੀ ਵੀ ਚੱਕਿਆ ਗਿਆ ਸੀ, ਹਰਪ੍ਰੀਤ ਗੁਲਾਟੀ, ਜਿਸ ਦਾ ਸ਼ਰਾਬ ਦਾ ਕਾਰੋਬਾਰ ਸੀ। ਬੀਤੇ ਕੁਝ ਦਿਨ ਪਹਿਲਾਂ ਜਿਹੜਾ ਕਿ ਉਸ ਦੇ 10 ਕਰੋੜ ਦੇ ਲੈਣ ਦੇਣ ਦਾ ਜਿਹੜਾ ਮਾਮਲਾ ਦਰਜ ਹੋਇਆ ਸੀ, ਜਿਸ ਦੇ ਵਿੱਚ ਬਿਕਰਮ ਮਜੀਠੀਆ ਦੇ ਉੱਤੇ ਇਲਜ਼ਾਮ ਲੱਗੇ ਸੀ ਕਿ ਉਹਨਾਂ ਦੁਆਰਾ ਸ਼ਿਮਲਾ ਤੇ ਦਿੱਲੀ ਦੇ ਵਿੱਚ ਜਿਹੜੀ ਇਹਨਾਂ ਪੈਸਿਆਂ ਦੇ ਨਾਲ ਪ੍ਰਾਪਰਟੀ ਬਣਾਈ ਗਈ ਆ। ਤਾਂ ਹੁਣ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਗਜਪਤ ਗਰੇਵਾਲ ਜਿਹੜਾ ਬਿਕਰਮ ਮਜੀਠੀਆ ਦਾ ਸਾਲਾ ਹੈ, ਉਸ ਪ੍ਰਤੀ ਅਦਾਲਤ ਦੇ ਵੱਲੋਂ ਨੋਟਿਸ ਲਿਆ, ਲੁੱਕ ਆਊਟ ਨੋਟਿਸ ਹੈ ਜਿਹੜਾ ਜਾਰੀ ਕੀਤਾ ਗਿਆ। ਵਿਜੀਲੈਂਸ ਦੇ ਵੱਲੋਂ ਪਹਿਲਾਂ ਵੀ ਕਈ ਨੋਟਿਸ ਨੇ ਜਿਹੜੇ ਭੇਜੇ ਗਏ ਨੇ। ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜਿਵੇਂ ਜਿਵੇਂ ਬਿਕਰਮ ਮਜੀਠੀਆ ਦੀ ਜ਼ਮਾਨਤ ਅਰਜ਼ੀ ਜਿਹੜੀ ਕਿ ਅਦਾਲਤ ਦੇ ਵਿੱਚ ਪਾਈ ਹੋਈ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਉਸ ਦੀਆਂ ਸੁਣਵਾਈ ਨੂੰ ਲੈ ਕੇ ਜਿਹੜੇ ਦਿਨ ਪ੍ਰਤੀ ਦਿਨ ਜਿਹੜੀਆਂ ਚਰਚਾਵਾਂ ਚੱਲਦੀਆਂ ਨੇ ਕਿ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲੇਗੀ ਜਾਂ ਨਹੀਂ, ਕੋਰਟ ਕੋਈ ਅਹਿਮ ਫੈਸਲਾ ਸੁਣਾ ਸਕਦਾ ਹੈ, ਇਸ ਨੂੰ ਲੈ ਕੇ ਜਿਹੜੀਆਂ ਕਈ ਗੱਲਾਂ ਨਿਕਲਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਤਾਂ ਉਵੇਂ ਉਵੇਂ ਹੀ ਵਿਜੀਲੈਂਸ ਦੇ ਵੱਲੋਂ ਕਾਰਵਾਈ ਆ ਜਿਹੜੀ ਤੇਜ਼ ਕੀਤੀ ਜਾ ਰਹੀ ਆ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਉਸ ਦੇ ਸਾਲੇ ਗਜਪਤ ਗਰੇਵਾਲ ਦੇ ਉੱਤੇ ਵਿਜੀਲੈਂਸ ਦਾ ਸ਼ਿਕੰਜਾ ਕੱਸਿਆ ਗਿਆ, ਲੁੱਕ ਆਊਟ ਨੋਟਿਸ ਹੈ ਜਿਹੜਾ ਜਾਰੀ ਹੋਇਆ ਤੇ ਨਾਲ ਹੀ ਕੱਲ ਇੱਕ ਥੋੜੇ ਕੁ ਦਿਨ ਪਹਿਲਾਂ ਬੀਤੇ ਦਿਨੀ ਉਸ ਦੇ ਕਰੀਬੀ ਸਾਥੀ ਹਰਪ੍ਰੀਤ ਗੁਲਾਟੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ, ਪੁਲਿਸ ਨੂੰ 6 ਦਿਨਾਂ ਦਾ ਰਿਮਾਂਡ ਮਿਲਿਆ ਸੀ। ਇਹ ਵੀ ਕਿਹਾ ਜਾ ਰਿਹਾ ਸੀ ਕਿ ਬਿਕਰਮ ਮਜੀਠੀਆ ਤੇ ਹਰਪ੍ਰੀਤ ਗੁਲਾਟੀ ਆ ਜਿਹੜਾ ਦੋਨਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਜਾਵੇਗੀ ਤੇ ਹੁਣ ਇੱਕ ਹੋਰ ਮੁਸੀਬਤ ਹੈ ਜਿਹੜੀ ਗਲ ਪੈਂਦੀ ਹੋਈ ਨਜ਼ਰ ਆ ਰਹੀ ਹੈ। ਮੁਸੀਬਤਾਂ ਦਿਨ ਪ੍ਰਤੀ ਦਿਨ ਮੁਸ਼ਕਲਾਂ ਜਿਹੜੀਆਂ ਵੱਧਦੀਆਂ ਜਾਂਦੀਆਂ ਨੇ। ਤਾਂ ਅੱਜ ਤੁਹਾਨੂੰ ਦੱਸ ਦਈਏ ਕਿ ਉਸ ਦੇ ਸਾਲੇ ਦੇ ਉੱਤੇ ਕਾਰਵਾਈ ਹੋਈ ਹੈ, ਅਦਾਲਤ ਦੇ ਵੱਲੋਂ ਐਲਓਸੀ ਜਾਰੀ ਕੀਤਾ ਗਿਆ ਤੇ ਪਹਿਲਾਂ ਵੀ ਵਿਜੀਲੈਂਸ ਦੇ ਵੱਲੋਂ ਗਜਪਤ ਗਰੇਵਾਲ ਨੂੰ ਕਈ ਨੋਟਿਸ ਨੇ ਜਿਹੜੇ ਭੇਜੇ ਗਏ ਨੇ।